ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਆ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ।
ਮੈਂ ਰਿਸ਼ਪਾਲ ਸਿੰਘ, ਪਿੰਡ ਮਾਛੀਵਾਲਾ, ਆਮ ਆਦਮੀ ਪਾਰਟੀ ਦਾ ਪਿੰਡ ਦਾ ਪ੍ਰਧਾਨ ਹਾਂ।
ਕੀ ਕਹਿਣਾ ਚਾਹੁੰਦੇ ਹੋ? ਅੱਜ ਮੈਡਮ ਆਈ ਸੀ ਨਸ਼ਿਆਂ ਦੇ ਵਿਰੁੱਧ ਮੁਹਿੰਮ ਚੱਲ ਰਹੀ ਹੈ।
ਇਹ ਬਹੁਤ ਵਧੀਆ ਸਰਕਾਰ ਨੇ ਜਿਹੜਾ ਕਦਮ ਚੁੱਕਿਆ ਨਸ਼ਿਆਂ ਦੇ ਵਿਰੁੱਧ। ਆਪਣਾ ਮਾਵਾਂ ਦੇ ਪੁੱਤ ਮਰਨ ਡਏ ਨੇ, ਭੈਣਾਂ ਦੇ ਭਰਾ ਮਰਨ ਡਏ ਨੇ, ਇਹ ਇਹਨੂੰ ਰੋਕਥਾਮ ਲੱਗੇਗੀ ਤੇ ਚਲੋ ਗਾਂਹ ਆਉਣ ਵਾਲੀ ਜਨਰੇਸ਼ਨ ਦਾ ਉਹ ਬਚਾਅ ਹੋ ਜਾਏਗਾ।
ਬਿਲਕੁਲ, ਕਿੱਦਾਂ ਦਾ ਸੰਘਰਸ਼ ਰਹੂਗਾ ਪਿੰਡ ਵਾਸਤੇ? ਤੁਸੀਂ ਵੀ ਸਭ ਮੋਢੇ ਨਾਲ ਮੋਢਾ ਜੋੜ ਕੇ ਚੱਲੋਗੇ ਨਾਲ?
ਅਸੀਂ ਪੂਰਾ ਜ਼ੋਰ ਲਾਵਾਂਗੇ ਜੀ, ਪੂਰਾ ਜ਼ੋਰ ਲਾਵਾਂਗੇ ਪਿੰਡ ਦੇ ਨਾਲ, ਪੰਚਾਇਤ ਦੇ ਨਾਲ ਰ- ਰਲ ਕੇ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਲੋਕਾਂ ਨੂੰ ਇਹੋ ਅਪੀਲ ਕਰਨੀ ਚਾਹੁੰਦੇ ਆ ਵੀ ਜੇ ਸਰਕਾਰ ਹੁਣ ਡਈ ਆ ਤੇ ਸਰਕਾਰ ਨਸ਼ਾ ਛਡਾਉਣ ਦਾ ਵੀ ਕਿ ਫ੍ਰੀ ਜਿਹੜਾ ਇਹਦੇ ਵੀ ਜਾਂ ਸਭ ਦਵਾਈ ਅਸੀਂ ਫ੍ਰੀ ਲੈ ਕੇ ਦਿਆਂਗੇ, ਕੋਈ ਕਿਸੇ ਤੇ ਕੇਸ ਨਹੀਂ ਬਣੇਗਾ। ਕਈ ਡਰਦੇ ਹੀ ਗਾਂਹ ਨਹੀਂ ਆਉਣ ਡੇ ਵੀ ਕੋਈ ਹੋ ਸਕਦਾ ਸਾਨੂੰ ਕਿਤੇ ਜੇਲ੍ਹ ਨਾ ਹੋ ਜੇ, ਕੋਈ ਕੇਸ ਨਾ ਬਣ ਜੇ, ਵੀ ਇਹੋ ਜਿਹੀ ਕੋਈ ਗੱਲ ਨਹੀਂ।
ਅੱਜ ਅਸੀਂ ਜਿਹੜੀ ਸਾਡੀ ਨਸ਼ਾ ਮੁਕਤੀ ਯਾਤਰਾ ਦੇ ਦੌਰਾਨ ਅਸੀਂ ਅੱਜ ਇੱਧਰ ਰਮਦਾਸ ਬਲਾਕ ਦੇ ਅੱਠ ਪਿੰਡਾਂ ਦੇ ਵਿੱਚ ਗਏ। ਬੌਲੀ ਰਮਦਾਸ ਸੀਗਾ, ਅਸੀਂ ਅੜਾਇਆ ਰਮਦਾਸ ਵੀ ਗਏ, ਕੋਟ ਗੁਰਬਖਸ਼ ਤੇ ਸਾਡੇ ਇੱਥੇ ਪਿੰਡ ਪਛੀਆ ਆ। ਇਹ ਸਾਰੇ ਸਾਡੇ ਬਾਰਡਰ ਦੇ ਪਿੰਡ ਨੇ, ਜੱਟਾ, ਸ਼ਹਿਜ਼ਾਦਾ, ਕੋਨੇਵਾਲਾ, ਮਾਛੀਵਾਲਾ, ਇਹਨਾਂ ਪਿੰਡਾਂ ਦੇ ਵਿੱਚ ਅਸੀਂ ਗਏ। ਅਮ ਜਿਹੜਾ ਜਿੱਦਾਂ ਸਾਡੀ ਮੁਹਿੰਮ ਚੱਲ ਰਹੀ ਹੈ, ਅਸੀਂ ਨਸ਼ਿਆਂ ਦੇ ਵਿਰੁੱਧ ਜੋ ਲੜ ਰਹੇ ਹਾਂ, ਲੋਕਾਂ ਨੂੰ ਜਾਗਰੂਕ ਵੀ ਕੀਤਾ, ਸਹੁੰ ਚੁੱਕ ਵੀ ਜਿਹੜਾ ਅਸੀਂ ਸੈਰੇਮਨੀ ਵੀ ਕੀਤੀ। ਸਾਡੇ ਜਿਹੜੇ ਅੱਜ ਅੱਜ ਜਿਹੜੇ ਅੱਠਾਂ ਦੇ ਵਿੱਚੋਂ ਸਾਨੂੰ ਉਹਨਾਂ ਨੇ ਕਿਹਾ ਕਿ ਬੌਲੀ ਰਮਦਾਸ ਪਿੰਡ ਆ ਸਾਡਾ, ਸਾਡਾ ਅੜਾਇਆ ਰਮਦਾਸ, ਕੋਟ ਗੁਰਬਖਸ਼, ਤਿੰਨ ਪਿੰਡ ਜਿਹੜੇ ਨੇ ਉਹ ਕਹਿੰਦੇ ਕਿ ਸਾਡੇ ਨਸ਼ਾ ਮੁਕਤ ਨੇ। ਆਲਮੋਸਟ ਇੱਥੇ ਉਹਨਾਂ ਦੇ ਪਿੰਡਾਂ ਦੇ ਵਿੱਚ ਜਿਹੜਾ ਆ ਸਮੈਕ ਨਹੀਂ ਹੈਗੀ, ਹੀਰੋਇਨ ਨਹੀਂ ਹੈਗੀ, ਕੋਈ ਵੀ ਨਸ਼ਾ ਨਹੀਂ ਹੈਗਾ। ਤੇ ਅੱਜ ਦਾ ਦਿਨ ਅਸੀਂ ਮੈਂ ਮੈਂ ਬਹੁਤ ਵਧੀਆ ਗਿਣਾਂਗੀ ਕਿ ਤਿੰਨ ਪਿੰਡ ਸਾਡੇ ਜਿਹੜੇ ਨੇ ਨਸ਼ਾ ਮੁਕਤ ਸੀਗੇ। ਤੇ ਅਸੀਂ ਜਿਹੜੇ ਵੀ ਪਿੰਡ ਜਾਂਦੇ ਹਾਂ, ਅਸੀਂ ਇਹੀ ਕਹਿੰਦੇ ਹਾਂ ਕਿ ਅਗਲੀ ਵਾਰ ਜਦੋਂ ਅਸੀਂ ਪਿੰਡ ਆਈਏ ਤੇ ਤੁਹਾਡਾ ਵੀ ਪਿੰਡ ਨਸ਼ਾ ਮੁਕਤ ਹੋਇਆ ਹੈ। ਸਾਰਿਆਂ ਨੂੰ ਅਪੀਲ ਵੀ ਕੀਤੀ ਹੈ ਕਿ ਇਹਦੇ ਵਿੱਚ ਸਰਕਾਰ ਦਾ, ਪ੍ਰਸ਼ਾਸਨ ਦਾ, ਪੁਲਿਸ ਦਾ ਸਾਥ ਦਿੱਤਾ ਜਾਏ ਤਾਂ ਕਿ ਆਪਾਂ ਜਿਹੜਾ ਇਹ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਆ, ਇਹਨੂੰ ਸਫਲ ਬਣਾ ਕੇ ਆਪਾਂ ਪੰਜਾਬ ਨੂੰ ਵੀ ਜਿਹੜਾ ਨਸ਼ਾ ਮੁਕਤ ਕਰ ਸਕੀਏ।
ਇਹਨਾਂ ਪ੍ਰੋਗਰਾਮਾਂ ਦੇ ਨਾਲ ਕਾਫੀ ਜਾਗਰੂਕਤਾ ਦੇਖਣ ਨੂੰ ਮਿਲਦੀ ਹੈ। ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਫਾਇਦਾ ਹੋਵੇਗਾ?
ਬਿਲਕੁਲ ਹੋਏਗਾ, ਬਿਲਕੁਲ। ਲੋਕ ਸਾਹਮਣੇ ਆਉਣਗੇ। ਲੋਕਾਂ ਦੇ ਵਿੱਚ ਵਿੱਚ ਜਦੋਂ ਤੁਸੀਂ ਜਾਂਦੇ ਹੋ, ਇੱਕ ਕੋਈ ਮੁਹਿੰਮ ਚਲਾਉਂਦੇ ਹੋ ਤੇ ਕਿਤੇ ਨਾ ਕਿਤੇ ਉਹਦਾ ਫਾਇਦਾ ਜਿਹੜਾ ਹੁੰਦਾ ਹੀ ਹੁੰਦਾ। ਲੋਕਾਂ ਦੇ ਵਿੱਚ ਜਾਗਰੂਕਤਾ ਆਉਂਦੀ ਹੈ। ਜਦੋਂ ਤੁਸੀਂ ਜਾਂਦੇ ਹੋ, ਤੁਹਾਡੇ ਐਸਐਚਓ ਸਾਹਿਬ ਤੁਹਾਡੇ ਨਾਲ ਗੱਲ ਕਰਦੇ ਨੇ ਤੇ ਕਿਤੇ ਨਾ ਕਿਤੇ ਲੋਕਾਂ ਨੂੰ ਜਿਹੜਾ ਪੁਲਿਸ ਦਾ ਡਰ ਦੀ ਬਜਾਏ ਉਹਨਾਂ ਨੂੰ ਇਹ ਅਹਿਸਾਸ ਹੁੰਦਾ ਕਿ ਪੁਲਿਸ ਸਾਡੇ ਵਾਸਤੇ ਆ, ਸਾਡੀ ਪ੍ਰੋਟੈਕਸ਼ਨ ਵਾਸਤੇ ਆ, ਤੇ ਉਹਦਾ ਕਿਤੇ ਨਾ ਕਿਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਫਾਇਦਾ ਵੀ ਦੇਖਾਂਗੇ। ਨੌਜਵਾਨਾਂ ਦੇ ਵਿੱਚ ਕਾਫੀ ਉਤਸ਼ਾਹ ਹੈ, ਪਿੰਡਾਂ ਦੇ ਵਿੱਚ ਕਾਫੀ ਉਤਸ਼ਾਹ ਇਹਨੂੰ ਲੈ ਕੇ।
ਕੀ ਅਪੀਲ ਕਰਨਾ?
ਉਹਨਾਂ ਨੂੰ ਅਪੀਲ ਇਹੀ ਕਰਦੇ ਆ, ਜਿਹੜੀ ਪਿੰਡ ਪਿੰਡ ਜਾ ਕੇ ਅਸੀਂ ਅਪੀਲ ਕਰ ਰਹੇ ਹਾਂ ਕਿ ਇਕੱਲੀ ਸਰਕਾਰ ਜਿਹੜੀ ਹੈ ਪੰਜਾਬ ਨੂੰ ਨਸ਼ਾ ਮੁਕਤ ਨਹੀਂ ਬਣਾ ਸਕਦੀ, ਇਕੱਲੀ ਪੁਲਿਸ ਨਹੀਂ ਬਣਾ ਸਕਦੀ। ਹਰ ਪੰਜਾਬੀ ਹੋਣ ਦੇ ਨਾਤੇ ਹਰ ਪੰਜਾਬੀ ਦਾ ਇਹ ਫਰਜ਼ ਆ ਕਿ ਉਹ ਜਿਹੜਾ ਇਹਦੇ ਵਿੱਚ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਣ ਤੇ ਜਿਹੜਾ ਜਜ਼ਬਾ ਆ ਇੱਕ ਲੜਨ ਦਾ ਨਸ਼ਿਆਂ ਦੇ ਖਿਲਾਫ, ਉਹ ਲੈ ਕੇ ਆਉਣ ਤੇ ਜਿਹੜੀ ਕੋਈ ਵੀ ਸੂਚਨਾ ਆ ਕਿਸੇ ਵੀ ਤਸਕਰ ਦੇ ਬਾਰੇ ਦੇ ਵਿੱਚ ਉਹ ਜਾਣਦੇ ਨੇ ਤੇ ਉਹ ਪੁਲਿਸ ਤੱਕ ਪਹੁੰਚਾਉਣ।